ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸਦੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਰਚਾ ਦਰਜ ਕਰਾ ਦਿੱਤਾ ਹੈ ਪ੍ਰਤਾਪ ਬਾਜਪਾ ਦੇ ਵੱਲੋਂ ਜਿਹੜੇ ਕਿ ਐਫ ਆਈ ਆਰ ਅਮਨ ਅਰੋੜਾ ਹਰਪਾਲ ਚੀਮਾ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਐਫਆਈਆਰ ਦਰਜ ਕਰਾਈ ਹੈ ਤੇ ਪੂਰਾ ਮਾਮਲਾ ਇਹ ਹੈ ਕਿ ਪ੍ਰਤਾਪ ਬਾਜਵਾ ਨੇ ਬੀਤੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ ਤੇ ਜਿਸ ਤੋਂ ਬਾਅਦ ਉਸ ਵੀਡੀਓ ਨੂੰ ਤੋੜ ਮਰੋੜ ਕੇ ਜਿਹੜਾ ਕਿ ਪੇਸ਼ ਕੀਤਾ ਗਿਆ ਤੇ ਪ੍ਰਤਾਪ ਬਾਜਵਾ ਇਸ ਨੂੰ ਲੈ ਕੇ ਹੁਣ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਹੋਏ ਨਸਰ ਆ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਐਫਆਈਆਰ ਹੈ ਜਿਹੜੀ ਕਿ ਦਰਜ ਕਰਾਈ ਗਈ ਹੈ ਤੇ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿੰਨੇ ਪਰਚੇ ਕਰਾਉਣੇ ਆ ਕਰਵਾ ਸਕਦੇ ਨੇ ਅਸੀਂ ਨਹੀਂ ਡਰਦੇ ਪਰੰਤੂ ਦੂਜੇ ਪਾਸੇ ਉਥੇ ਹੀ ਉਹਨਾਂ ਨੇ ਕਾਂਗਰਸ ਪਾਰਟੀ ਦੇ ਨਾਲ-ਨਾਲ ਭਾਜਪਾ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਦੇ ਨੇ ਤੇ ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਓ ਤੁਹਾਨੂੰ ਸੁਣਾਉਨੇ ਆ ਜਿਹੜਾ ਸੱਚ ਬੋਲੂਗਾ ਇਸ ਦੇਸ਼ 'ਚ ਉਹਦੇ ਐਫਆਈਆਰ ਹੋਊਗੀ ਕੇਜਰੀਵਾਲ 8 ਮਹੀਨੇ ਜੇਲ੍ਹ ਚ ਲਾ ਕੇ ਆਇਆ ਕੀ ਕਸੂਰ ਹੈ ਵੀ ਉਹਦਾ ਮਨੀਸ਼ ਸੋਧਿਆ ਜੇਲ੍ਹ 'ਚ ਰਹਿ ਕੇ ਆ ਸੰਜੇ ਸਿੰਘ ਰਹਿ ਕੇ ਆ ਚਤੰਦਰ ਜੈਨ ਰਹਿ ਕੇ ਕੀ ਕਸੂਰ ਹੈ ਭਾਈ ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ 'ਚ ੜਿੱਕਾ ਕਿਉਂ ਬਣ ਰਹੇ ਹੋ ਆਹ ਕਾਰਨ ਹੈ ਐਫ ਆਈ ਆਰਾਂ ਹੋਣਗੀਆਂ ਹਜੇ ਗ੍ਰਿਫਤਾਰੀਆਂ ਵੀ ਹੋਣਗੀਆਂ ਜੇਲ੍ਹਾਂ 'ਚ ਵੀ ਜਾਵਾਂਗੇ ਕੋਈ ਚੱਕਰ ਨਹੀਂ ਦਰਦੀ ਪਾਲਣ ਸਾਡਾ ਪਾਲਣ ਸਭ ਤੋਂ ਵੱਧ ਸੱਚਤਾ ਸੀ ਉਹ ਬੋਲ ਰਹੇ ਐਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ ਮੈਂ ਤਾਂ ਕੱਲੀ ਬੋਲ ਕੇ ਆਟਾ ਮੈਂ ਰਾਜੀ ਬੋਲ ਕੇ ਆਟਾ ਭੀ ਮਾਰਾ ਜਿੱਥੇ 140 ਕਰੋੜ ਬੰਦਾ ਰਹਿੰਦਾ ਹੈ ਉੱਥੇ ਸਮੱਸਿਆਵਾਂ 'ਚ ਹੱਲ ਕਰੋ ਮਾਨ ਸਰ ਜੀ ਇਹ ਅਰੈਸਟ ਤੱਕ ਦੀ ਨੋਬਤ ਆਉਂਦੀ ਹੈ ਤੁਹਾਡੇ ਮਿਲ ਕੇ ਡਿਵੀਜ਼ਨ ਦਾਮ ਫਰਾਂ ਦੀ ਤੁਹਾਡੇ ਦੀ ਫਿਰ ਤੁਸੀਂ ਇਸ ਜੀ ਨੂੰ ਕਿਵੇਂ ਦੇਖਦੇ ਹੋ ਕਿ ਉਹ ਬਿਮਾਰ ਹੈ ਅਰੈਸਟ ਕਿਵੇਂ ਰੱਖ ਸਰ ਨਹੀਂ ਨਹੀਂ ਜੇ ਰੈਡੀ ਹੈ ਲੜਾਂਗੇ ਕਾਨੂੰਨ 'ਚ ਅਸੀਂ ਕੋਰਟ 'ਚ ਜਾਵਾਂਗੇ ਕਾਨੂੰਨ ਹੈ ਕੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ 'ਚ ਹੋਊਗਾ ਨਾ ਐ ਸਾਰਾ ਇਹਨਾਂ ਨੇ ਹੀ ਠੇਕਾ ਥੋੜੀ ਲੈ ਲਿਆ ਕਿ ਕੇ ਜੈਦਰੀਵਲ ਸਾਹਿਬ ਵੀ ਤਾਂ ਬਾਹਰ ਆਏ ਮਨੀਸ਼ ਸੋਦੀਆ ਜੀ ਨੂੰ ਵੀ ਜਵਾਬਤ ਮਿਲੀ ਕਿਤੇ ਕਾਨੂੰਨ ਤਾਂ ਹੈ ਨਾ ਰੱਬ ਤਾਂ ਹੈ ਕਿਤੇ ਕੀ ਮੈਨੂੰ ਮੈਨੂੰ ਫੌਰਨ ਮੈਨੂੰ ਮੈਨੂੰ ਫੌਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਣੇ ਹੋ ਜੀ ਉੱਥੇ ਕੀ ਕਰਕੇ ਆਏ ਹੋ ਜੀ ਦੱਸੋ ਸਾਨੂੰ ਹੱਕ ਨਹੀਂ ਮੈਂ ਫੋਰਨ ਪਾਲਿਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਨਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ ਇਹਦਾ ਮਤਲਬ ਤੁਹਾਨੂੰ ਉਹ ਲੈ ਕੇ ਜਾਂਦਾ ਠੀਕ ਹੈ ਇਹ ਗੱਲ ਕਿਉਂ ਨਹੀਂ ਮੰਨਦੇ ਤੁਸੀਂ ਕਿ ਤੁਸੀਂ ਬਿਜ਼ਨਸ ਕਰਾਉਣ ਜਾਂਦੇ ਹੋ ਕਿਸੇ ਨੂੰ ਇਹ ਸਾਨੂੰ ਹੱਕ ਨਹੀਂ ਹੈਗਾ ਅਸੀਂ ਪੁੱਛਾਂਗੇ ਮੈਂ ਤਾਂ ਫਿਊਚਰ 'ਚ ਵੀ ਪੁੱਛੂੰਗਾ ਕੀ ਗੱਲ ਪ੍ਰਧਾਨ ਮੰਤਰੀ ਨੂੰ ਅਸੀਂ ਪੁੱਛ ਨਹੀਂ ਸਕਦੇ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ ਕੀ ਉਹਨਾਂ ਨਾਲ ਸਮਝੌਤਾ ਹੋਇਆ ਜਦੋਂ ਪਾਕਿਸਤਾਨ ਨਾਲ ਸਬੰਧ ਖਰਾਬ ਹੋਏ ਇੱਕ ਵੀ ਮੁਲਕ ਆਪਣੇ ਨਾਲ ਖੜਾ ਨਹੀਂ ਖੜਾ ਪਰ ਧਰਤੀ ਦੇ ਚਾਰ ਗੇੜੇ ਦੇਗੇ ਮੋਦੀ ਸਾਹਿਬ ਮੈਗਨੇਸ਼ੀਆ ਟਕਲੈਸ਼ੀਆ ਪਤਾ ਨਹੀਂ ਕਿਹੜੇ ਕਿਹੜੇ ਮੁਲਕ ਨੇ ਸੰਤ ਨਾ ਹੀ ਨਹੀਂ ਆਉਂਦੇ ਉਹਨਾਂ ਦੇ ਉੱਥੇ ਜਾ ਵੜਦੇ ਭਾਈ 140 ਕਰੋੜ ਤਾਂ ਸਾਡੇ ਕੋਲੇ ਰਹਿੰਦਾ ਉਹਨਾਂ ਨਾਲ ਹੀ ਗੱਲ ਕਰ ਲੋ ਉਹਨਾਂ ਦੀਆਂ ਸਮੱਸਿਆਵਾਂ ਹੀ ਹੱਲ ਕਰ ਦੋ ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਝਗੜਾ ਤੁਹਾਨੂੰ ਵੇਚ ਨਹੀਂ ਸਕਦੇ ਯੂਕਰੇਨ ਦੀ ਜੰਗ ਕਹਿੰਦੇ ਬੰਦ ਕਰਾ ਲਾਂਗੇ ਅਸੀਂ ਆਛਲ ਗੈਂਗਸਟਰ ਨਾਲ ਕੀ ਸੰਬੰਧ ਨੇ ਅਜੇ ਤਾਂ 12 ਸਾਲ ਪੁਰਾਣੀ ਆ ਗੈਂਗਸਟਰ ਕਿਨੇ ਰੱਖੇ ਹੋਏ ਨੇ ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਮਰਮਤੀ ਵਾਲੀ ਗੇੜ ਚ ਕੌਣ ਬੈਠਾ ਹੈ ਹੈ ਜੀ ਜਿੰਨਾ ਤੋਂ ਸਭ ਤੋਂ ਬਾਅਦ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ ਤੜੀ ਪਾਰ ਕਾਨੂੰਨ ਹੈ ਗੁਜਰਾਤ ਚ ਉਹ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ ਫੇਰ ਸਾਨੂੰ ਸਭ ਪੁੱਛਣਾ ਸਾਨੂੰ ਸਾਬਰਬਤੀ ਜੇਲ੍ਹ ਵਾਲਾ ਗੈਂਗਸਟਰ ਨੂੰ ਫਿਰ ਪ੍ਰੋਡਕਸ਼ਨ ਵਾਰਨ ਲਈ ਆਓਗੇ ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ ਲਿਆਵਾਂਗੇ ਕਾਨੂੰਨ ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ ਪਰ ਪਾਲਦਾ ਕੌਣ ਹੈ ਉਹਨਾਂ ਨੂੰ ਸਵਾਲ ਤਾਂ ਤੁਹਾਡਾ ਇਹ ਸੀਗਾ ਅਸੀਂ ਲਿਆਵਾਂਗੇ ਜਿੱਥੇ ਪੰਜਾਬ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਨੂੰ ਜਾਇਗੁ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਅਰਾਜਕਤਾ ਫਲਾਉਣ ਦੀ ਕੋਸ਼ਿਸ਼ ਕਰੂਗਾ ਰਹਿਮ ਨਹੀਂ ਕੀਤਾ ਜਾਊਗਾ ਕੋਈ ਤਰਸ ਨਹੀਂ ਕੀਤਾ ਜਾਊਗਾ ਸਖਤ ਤੋਂ ਸਖਤ ਸਜ਼ਾ